ਪੁੱਤ ਪੰਜਾਬੀਆਂ ਦੇ, ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਕੌਡੀ ਦੇ ਮੈਦਾਨ ਦੀ ਅਗਲੀ ਚਰਚਾ ਫਿਰ ਕਰਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਘੁੱਦੇ ਵਾਲਾ ਬੂਟਾ ਹੈ, ਇਹਦੀ ਚਰਚਾ ਬੇ ਪਲੰਟੀ ਆਫ ਨਿਊਜ਼ੀਲੈਂਡ ਦੇ ਲਈ ਹੁੰਦੀ ਹੈ। ਇਹ ਚੋਟੀ ਚੋਟੀ ਦੇ ਮੱਲਾਂ ਦੇ ਵਿੱਚੋਂ ਓ ਨਾਂ ਦਰਜ ਕਰਾ ਗਿਆ, ਪਰ ਉਧਰਲੇ ਪਾਸੇ ਬਰਸ਼ਾਲਪੁਰੀਆ, ਬਰਸ਼ਾਲਪੁਰੀਆ, ਓ ਬਰਸ਼ਾਲਪੁਰੀਆ, ਕਮਾਲ ਹੋਈ ਜਾਂਦੀ ਆ ਮਤਲਬ। ਉਹ ਬੱਲੇ ਬੱਲੇ ਹੋ ਗਈ, ਲਾਲਾ ਲਾਲਾ ਹੋ ਗਈ। ਘੁੱਦੇ ਵਾਲਾ, ਘੁੱਦੇ ਵਾਲਾ ਚੱਕ ਤੁਰਿਆ, ਉਹ ਚੱਕ ਤੁਰਿਆ, ਪਰ ਬਰਸ਼ਾਲਪੁਰੀਆ ਵੀ ਅੱਜ ਕਹਿੰਦੇ ਰੋਕਣ ਦੇ ਮੂਡ ਦੇ ਵਿੱਚ ਹੈ। ਆਓ ਬਰਸ਼ਾਲਪੁਰੀਏ ਨੇ ਘੁੱਦੇ ਵਾਲਾ ਟੰਗਤਾ, ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦੁੱਧ ਕਿੱਲੇ ਤੇ ਟੰਗ ਦਿੰਦੀ ਹੈ, ਆਹ ਦੁੱਧ ਕਿੱਲੇ ਤੇ ਟੰਗ ਦਿੰਦੀ ਹੈ ਬਰਸ਼ਾਲਪੁਰ।
ਦਾ ਪਿੰਡ ਆ ਮੇਰੇ ਵੀਰੋ ਮਾੜੀ ਵਾਲਾ। ਕਹਿੰਦੇ ਸਿਕੰਦਰ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਗੱਗੂ ਨੱਤਾਂ ਵਾਲਾ ਖੇਡ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਹਰੀਕੇ ਕਲਾਂ ਦਾ ਵਿੱਕੀ ਹੈ, ਪਰ ਦੂਸਰੇ ਪਾਸੇ ਸੂਰੇ ਵਾਲੀਆ। ਓਏ ਵਾਹ ਓਏ ਗੱਭਰੂ ਹੈ, ਨਹੀਂ ਹੋ ਰਿਸਾਂ, ਨਹੀਂ ਹੋ ਰਿਸਾਂ, ਨਹੀਂ ਹੋ ਰਿਸਾਂ। ਗੱਗੂ ਨੱਤਾਂ ਵਾਲੇ ਦੀ ਰੇਡ ਤੇ ਸੂਰੇ ਵਾਲੀ ਆ ਕਿ ਸਾਡੀ ਮੁੱਢ ਤੋਂ ਫਿਤਰਤ ਹਾਣ ਦੀ ਏ ਵੰਝ ਬਰਾਬਰ ਗੱਡਣ ਦੀ, ਸਾਡੀ ਰੱਬ ਨੇ ਡਿਊਟੀ ਲਾਈ ਐ ਧੌਣਾ ਚੋਂ ਕਿੱਲੇ ਕੱਢਣ ਦੀ।